ਪੱਗ ਬੰਨ੍ਹ ਕੇ ਹੋ ਗਏ ਆਪਾਂ ਅੱਜ ਤਿਆਰ। ਤੇ ਆਪਾਂ ਕੋਠਿਆਂ ਵਾਲਿਆਂ ਨੇ ਛੋਟਾ ਜਿਹਾ ਉਪਰਾਲਾ ਕੀਤਾ, ਕਣਕ ਇਕੱਠੀ ਕੀਤੀ ਬਾਈ ਮਨੁੱਖਤਾ ਦੀ ਸੇਵਾ ਵਾਲੇ ਨੂੰ, ਮਿੰਟੂ ਨੂੰ, ਗੁਰਪ੍ਰੀਤ ਨੂੰ। ਕਣਕ ਦੀ ਗੱਡੀ ਆਪਾਂ ਲੈ ਆਏ ਜੀ, ਭਰ ਲਏ। ਮਨੁੱਖਤਾ ਦੀ ਸੇਵਾ ਬਾਬੇ ਦੇ ਦੇਣ ਆਏ ਆ ਆਪਾਂ ਇੱਥੇ ਸੇਵਾ ਲਈ। ਬਹੁਤ ਸੋਹਣਾ ਬਣਿਆ ਹੋਇਆ। ਅੜੀ ਸਰ ਆਪਣੀ ਬਾਬੇ ਨੇ ਗੱਡੀ ਦਿੱਤੀ ਸੀ ਆਪਾਂ ਨੂੰ ਲੈ ਕੇ ਆਉਣ ਨੂੰ ਸਾਰੀ। ਚਲੋ ਠੀਕ ਹੈ। ਕਣਕ ਲਾਹੀ ਹੈ ਜੀ ਬਾਬੇ ਦੀ, ਆਪਾਂ ਸੇਵਾ ਕਰੀਏ ਆ ਕੇ। ਸਾਰੀ ਕਣਕ ਇੱਥੇ ਡੰਪ ਇਕੱਠੀ ਕਰਕੇ ਵਿਚਾਰੇ ਗਾਹਾਂ ਟਰਾਲੀ 'ਚ ਪਾ ਕੇ ਲੈ ਕੇ ਜਾਂਦੇ ਬਾਈ ਚੱਕੀ ਤੇ। ਗੱਡੀ ਆਪਣੀ ਖਾਲੀ ਹੋ ਗਈ। ਆਹ ਨਵੀਂ ਬਿਲਡਿੰਗ ਬਣਾ ਰਿਹਾ ਬਾਈ। ਬਹੁਤ ਖੁੱਲ੍ਹੀ ਜਗ੍ਹਾ, ਬਹੁਤ ਸਕੂਨ ਮਿਲਦਾ ਆ ਕੇ। ਆਇਓ ਯਾਰ ਸਾਰੇ ਸੇਵਾ ਕਰਕੇ ਜਾਓ ਜਿੰਨਾ ਕੁ ਹੋ ਸਕਦਾ। ਇਹ ਬਿਲਡਿੰਗ ਨਵੀਂ ਬਣੀ ਹੈ। ਆ ਗਏ ਮੁੰਡੇ ਸੇਵਾ ਕਰਕੇ। ਇੱਧਰ ਵੀ ਬਿਲਡਿੰਗ ਬਣਨੀ ਹੈ ਕਹਿੰਦੇ। ਇਹ ਇੱਥੇ ਆਪਣੇ ਅੱਜ ਟੱਪਾ ਲੱਗ ਰਿਹਾ ਜੀ ਮਾਈਆਂ ਵਾਸਤੇ। ਉਰੇ ਆਪਣੇ ਬਿਲਡਿੰਗ ਬਣਾਉਣੀ ਹੈ ਜਿਹੜੀ ਬਾਈ, ਉਹਦਾ ਅਰਦਾਸ ਹੋ ਕੇ ਇੱਥੇ ਟੱਪਾ ਲੱਗਣਾ। ਬਾਈ ਆਪ ਖੜੇ ਨੇ ਜੀ ਨਾਲ। ਸਾਡੀ ਕੋਠਿਆਂ ਦੀ ਸੰਗਤ ਆ ਗਈ, ਅਰਦਾਸ ਹੋਣੀ ਹੈ ਇੱਥੇ, ਉਹ ਬਾਈ ਆਪ ਖੜਾ।
ਸਾਰੇ ਇਸ਼ਾਰਾ ਮਾਰ ਰਹੇ, ਉਹਨੂੰ ਪਤਾ ਨਹੀਂ ਇੱਧਰ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਮੂਹਰੇ ਤਸਵੀਰ ਲੱਗੀ ਦੇਖੀ ਆ, ਇਹ ਸਾਡਾ ਨਵਾਂ ਘਰ ਬਣਨ ਜਾ ਰਿਹਾ, ਜਿਹੜਾ ਸਾਡੀਆਂ ਮਾਵਾਂ ਦਾ ਘਰ, ਸਾਡੀਆਂ ਭੈਣਾਂ ਦਾ ਘਰ, ਇਹ ਉਹਦੀ ਤਸਵੀਰ ਆ। ਕਿਉਂਕਿ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਵਾਸਤੇ ਅਸੀਂ ਅਲੱਗ ਤੋਂ ਇੱਕ ਘਰ ਬਣਾਉਣ ਲੱਗੇ ਹਾਂ। ਪਹਿਲਾਂ ਤਾਂ ਅਸੀਂ ਸੋਚਿਆ ਨਹੀਂ ਸੀ, ਜਦੋਂ ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ ਬਣੀ ਸੀਗੀ ਤੇ ਉਹਦੇ ਵਿੱਚ ਹੀ ਥੱਲੇ ਬੀਬੀਆਂ ਤੇ ਭੈਣਾਂ ਵਾਸਤੇ ਪ੍ਰਬੰਧ ਕੀਤਾ ਸੀਗਾ ਤੇ ਉੱਪਰ ਬਜ਼ੁਰਗਾਂ ਵਾਸਤੇ। ਪਰ ਸਾਡੇ ਕੋਲੇ ਨੌਜਵਾਨ ਵੀਰ ਵੀ ਆ, ਸਾਡੀਆਂ ਨੌਜਵਾਨ ਭੈਣਾਂ ਵੀ ਆ, ਤਾਂ ਸਾਨੂੰ ਸਮੇਂ ਦੇ ਨਾਲ ਕਾਫੀ ਦਿੱਕਤਾਂ ਆਉਣ ਲੱਗੀਆਂ ਇਕੱਠਿਆਂ ਨੂੰ ਰੱਖਣਾ ਉੱਥੇ ਅੰਦਰ। ਫਿਰ ਵਿਹੜਾ ਬਹੁਤ ਛੋਟਾ ਪੈ ਗਿਆ, ਬੀਬੀਆਂ ਭੈਣਾਂ ਨੂੰ ਬਾਹਰ ਘੁੰਮਣਾ ਫਿਰਨਾ ਇਦਾਂ ਲੱਗਦੀ ਸੀ ਜਿਵੇਂ ਉਹਨਾਂ ਨੂੰ ਆਜ਼ਾਦੀ ਨਾ ਹੋਵੇ। ਤਾਂ ਫਿਰ ਗੁਰੂ ਸਾਹਿਬ ਦੀ ਕਿਰਪਾ ਹੋਈ, ਹੁਣ ਜਿਹੜੀ ਪੁਰਾਣੀ ਪਹਿਲਾਂ ਬਿਲਡਿੰਗ ਦਾ ਕੰਮ ਚੱਲਦਾ ਸੀ ਉਹਦਾ ਕੰਮ ਲਗਭਗ 90% ਨਿਬੜ ਗਿਆ, ਹੁਣ 10% ਰਹਿੰਦਾ। ਤਾਂ ਹੁਣ ਅਸੀਂ ਸੁਪਨਿਆਂ ਦੇ ਘਰ ਦੀ ਇਹ ਮਾਵਾਂ ਦੀ ਬਿਲਡਿੰਗ ਦਾ ਅੱਜ ਆਗਾਜ਼ ਕਰਨ ਲੱਗੇ ਹਾਂ। ਅੱਜ ਬੇਸਮੈਂਟ ਪੱਟਣ ਵਾਸਤੇ ਮਿੱਟੀ ਪੱਟਣ ਲੱਗੇ ਹਾਂ। ਨੀਂਹ ਪੱਥਰ ਤਾਂ ਅੱਜ ਅਸੀਂ 4 ਤਰੀਕ 4 ਮਈ 2025 ਨੂੰ ਇਹ ਜਿਹੜਾ ਬੇਸਮੈਂਟ ਪੱਟਣੀ ਹੈ ਥੱਲੇ ਸਾਰੀ ਜਗ੍ਹਾ ਦੇ ਵਿੱਚ। ਇਹ ਕਿੰਨੇ ਹਜ਼ਾਰ ਸਕੁਅਰ ਫੀਟ ਹੈ ਜੀ? 13,000 ਸਕੁਅਰ ਫੀਟ ਏਰੀਆ ਵਾ ਜੀ ਇਹ ਇੱਕ ਫਲੋਰ ਦਾ। ਤੇ ਉਹਦੇ ਵਿੱਚ ਥੱਲੇ ਪੂਰੀ ਦੀ ਪੂਰੀ ਬੇਸਮੈਂਟ ਬਣਨੀ ਆ ਤੇ ਉਹਦਾ ਅੱਜ ਅਸੀਂ ਸ਼ੁਰੂਆਤ ਕਰਨ ਲੱਗੇ ਹਾਂ, ਆਗਾਜ਼ ਕਰਨ ਲੱਗੇ ਹਾਂ। ਇਹ 4 ਜੂਨ ਨੂੰ ਇਸ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਜਾਊਗਾ ਜੀ, 4 ਜੂਨ 2025 ਨੂੰ, ਅੱਜ ਤੋਂ ਪੂਰਾ ਇੱਕ ਮਹੀਨਾ ਬਾਅਦ ਦੇ ਵਿੱਚ। ਤੇ ਉੱਥੇ ਵੀ ਸੰਗਤ ਨੂੰ ਬੇਨਤੀ ਹੈ, ਸੱਦਾ ਪੱਤਰ ਸਾਡੇ ਵੱਲੋਂ ਵੀ ਵੱਧ ਤੋਂ ਵੱਧ ਗਿਣਤੀ ਤੁਸੀਂ ਆਇਓ। 4 ਜੂਨ ਨੂੰ ਇੱਕ ਤਾਂ ਭਗਤ ਪੂਰਨ ਸਿੰਘ ਜੀ ਦਾ ਜਨਮ ਦਿਨ ਆ, ਸਾਡੇ ਸੇਵਾ ਦੇ ਪੁੰਜ ਭਗਤ ਪੂਰਨ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਇਸ ਰਸਤੇ ਤੇ ਚੱਲਣ ਦਾ ਰਾਹ ਦਿਖਾਇਆ। ਤੇ ਨਾਲ ਸਾਡੇ ਗੁਰਫਤਿਹ ਸਿੰਘ ਦਾ ਵੀ ਜਨਮ ਦਿਨ ਆ ਉਸ ਦਿਨ 4 ਜੂਨ ਦਾ। ਤੇ ਅਸੀਂ ਇਹ ਦੋਨੋਂ ਸਾਡੇ ਜਿਹੜੇ ਖੁਸ਼ੀ ਦੇ ਪਲ ਨੇ ਉਸ ਦਿਨ, ਉਹਦੇ ਨਾਲ ਇੱਕ ਹੋਰ ਖੁਸ਼ੀ ਜੋੜ ਰਹੇ ਹਾਂ ਵੀ ਉਸ ਦਿਨ ਸਾਡੀਆਂ ਮਾਵਾਂ ਤੇ ਸਾਡੀਆਂ ਭੈਣਾਂ ਦਾ ਘਰ ਦਾ ਨੀਂਹ ਪੱਥਰ ਰੱਖਿਆ ਜਾਊਗਾ। ਤੇ ਅੱਜ ਅਸੀਂ ਕਹੀ ਦੇ ਨਾਲ ਟੱਕ ਲਾ ਕੇ JCB machine ਆ ਗਈ ਹੈ ਜੀ, ਤੇ ਇਹ ਬੇਸਮੈਂਟ ਪੱਟਣ ਦੀ ਅੱਜ ਸ਼ੁਰੂਆਤ ਕਰਨ ਲੱਗੇ ਹਾਂ, ਕਿਉਂਕਿ ਸਾਡਾ ਕੰਮ ਕੋਈ ਵੀ ਹੈ ਜਿਹੜਾ ਉਹ ਗੁਰੂ ਮਹਾਰਾਜ ਦੇ ਸ਼ੁਕਰਾਨੇ ਨਾਲ ਤੇ ਉਹਨਾਂ ਦੇ ਓਟ ਆਸਰੇ ਦੇ ਨਾਲ ਹੀ ਸ਼ੁਰੂ ਹੁੰਦਾ। ਪਹਿਲਾਂ ਅਰਦਾਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਅਸੀਂ ਇਹ ਕਾਰਜ ਅੱਜ ਕਰਾਂਗੇ। ਭਾਈ ਨਿਸ਼ਾਨ ਸਿੰਘ ਜੀ ਜਿਹੜੇ ਇਸ ਘਰ ਦੇ ਕਿਸੇ ਟਾਈਮ ਪੇਸ਼ੈਂਟ ਸੀ, ਅੱਜ ਉਹ ਗੁਰੂ ਘਰ ਦੇ ਵਜ਼ੀਰ ਨੇ, ਉਹ ਅਰਦਾਸ ਕਰਨਗੇ। ਤੇ ਬਾਕੀ ਜਿਹੜੀਆਂ ਸੰਗਤਾਂ ਤੁਸੀਂ ਦੇਖਦੇ ਹੋ ਸਾਡੇ ਪਰਿਵਾਰ ਦੀਆਂ ਬੀਬੀਆਂ, ਭੈਣਾਂ, ਮਾਤਾਵਾਂ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਧਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਇਹ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਓਟ ਗੁਰੂ, ਸੱਚੇ ਪਿਤਾ ਵਾਹਿਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਜੀ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਿਖੇ ਬੀਬੀਆਂ ਦੇ ਰਿਹਾਇਸ਼ ਦੀ ਮਹਾਰਾਜ ਪਟਾਏ ਦੇ ਮਹਾਰਾਜ ਸ਼ੁਰੂਆਤ ਹੋਣ ਲੱਗੀ ਹੈ। ਮਹਾਰਾਜ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦੇ ਕਾਰਜ ਰਾਸ ਕਰਨੇ, ਸਰਬੱਤ ਦੇ ਇਸ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਤੇ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤ ਆਵੇ। ਨਾਨਕ
ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਤੇਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ।
ਆਓ ਕਰ ਦੋ ਹੱਥ ਮਾੜਾ ਜਿਹਾ। ਬਾਪੂ ਛੱਡ ਦੇ 2 ਮਿੰਟ।
ਇਹਦਾ ਟੱਕ ਲਾ ਦੇ ਬਸ, ਇੱਕ ਟੱਕ ਬਸ, ਇੱਕ ਥੱਲੇ ਕਹੀ ਮਾਰ ਦੇ ਬਸ ਇੱਕ ਵਾਰ ਬਸ।
ਸਤਿ ਸ੍ਰੀ ਅਕਾਲ।
ਮੰਮੀ ਆ ਜਾ, ਸਰਪੰਚ ਲਾ ਦੇ। ਓਏ ਓਏ, ਆ ਜਾ ਸਰਪੰਚ, ਚੱਲ ਲਾ ਦੇ, ਆਪਾਂ ਲਾ ਲੈਣਾ ਦੋਨਾਂ ਰਲ ਕੇ। ਬਾਪੂ ਦੂਜਾ ਪਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਜਿਵੇਂ ਗੁਰੂ ਸਾਹਿਬ ਨੇ ਸਾਨੂੰ ਕਲਯੁਗੀਆਂ ਨੂੰ, ਪਾਪੀਆਂ ਨੂੰ, ਚੋਰ ਉਚੱਕਿਆਂ ਨੂੰ ਇਸ ਸੇਵਾ ਤੇ ਲਾਇਆ, ਸੱਚੇ ਪਾਤਸ਼ਾਹ ਨੇ ਢਾਬੇ ਤੋਂ ਉਹ ਪਿੱਛੇ ਡੇਕਾਂ ਦੇ ਥੱਲੇ ਬੈਠ ਕੇ ਕਿੱਦਾਂ ਗੁਰੂ ਦੀ ਕਿਰਪਾ ਨਾਲ ਅਸੀਂ 15-16 ਬੰਦੇ, ਬਾਪੂ ਕੇਸਰ ਸਿੰਘ ਜੀ ਉਸ ਸਮੇਂ ਦੇ ਸਾਡੇ ਸਾਥੀ ਨੇ, ਤੇ ਸ਼ੁਕਲਾ ਬਾਈ ਸਾਡੇ ਕੋਲੇ ਅੱਜ ਵੀ, ਜਿਹੜਾ ਉਸ ਪਹਿਲਾ ਮੈਂਬਰ ਸੀ ਸਾਡੇ ਢਾਬੇ ਤੇ ਆਇਆ। ਉਸ ਤੋਂ ਬਾਅਦ ਬਾਰਨਹਾੜੇ ਸਾਡੇ ਛੋਟੇ ਭਰਾ ਵੀਰਿੰਦਰ ਸਿੰਘ ਗਰੇਵਾਲ ਦੇ ਖੇਤ 'ਚ ਕਰੀਬ 1.75 ਸਾਲ ਰਹੇ, ਟੈਂਟ ਲਾ ਕੇ, ਤੰਬੂ ਲਾ ਕੇ ਦਰਖਤਾਂ ਥੱਲੇ। ਫਿਰ ਉਸ ਤੋਂ ਬਾਅਦ 2018 ਦੇ ਵਿੱਚ 2 ਜੂਨ ਨੂੰ ਇੱਥੇ ਨੀਂਹ ਪੱਥਰ ਰੱਖਿਆ ਸੀ ਇਸ ਘਰ ਦਾ, ਸ਼ੈੱਡ ਪਾ ਲਏ, ਇੱਥੇ ਰਹਿਣਾ ਸ਼ੁਰੂ ਕੀਤਾ। ਫਿਰ 2022 ਦੇ ਵਿੱਚ ਇਸ ਸੁਪਨਿਆਂ ਦੇ ਘਰ ਦੀ ਬਿਲਡਿੰਗ ਦਾ ਨੀਂਹ ਪੱਥਰ ਰੱਖਿਆ ਸੀ ਤੇ ਇਹਦੀ ਉਸਾਰੀ ਸ਼ੁਰੂ ਹੋਈ। ਅੱਜ 2025 ਦੇ ਵਿੱਚ ਖੜੇ ਆ, ਇਸ ਬਿਲਡਿੰਗ ਦੀ ਉਸਾਰੀ ਕੰਪਲੀਟ ਹੋ ਗਈ ਆ। ਤੇ ਹੁਣ ਅਸੀਂ ਅੱਜ ਸਾਡੀਆਂ ਮਾਵਾਂ ਤੇ ਭੈਣਾਂ ਵਾਸਤੇ ਇੱਕ ਘਰ ਬਣਾ ਰਹੇ ਹਾਂ, ਕਿਉਂਕਿ ਸਾਡੀਆਂ ਮਾਵਾਂ ਤੇ ਭੈਣਾਂ ਦਾ ਇਸ ਪਰਿਵਾਰ ਦੇ ਵਿੱਚ ਹਰ ਚੀਜ਼ ਤੇ ਹਰ ਜ਼ਰੂਰਤ ਦਾ, ਉਹਨਾਂ ਦੀ ਹਰ ਜਿਹੜੀ ਲੋੜ ਆ ਉਹਦਾ ਬਰਾਬਰ ਦਾ ਹੱਕਦਾਰ ਆ। ਕਿਉਂਕਿ ਸਾਡੇ ਬਾਪੂ ਬਜ਼ੁਰਗਾਂ ਵਾਸਤੇ ਅਸੀਂ ਜਦੋਂ ਬਿਲਡਿੰਗ ਬਣਾ ਰਹੇ ਸੀ ਤੇ ਬੀਬੀਆਂ ਤੇ ਭੈਣਾਂ ਵਾਸਤੇ ਸੋਚਿਆ ਹੀ ਨਹੀਂ ਸੀ ਵੀ ਇਹਦੇ ਵਿੱਚ ਸਾਨੂੰ ਆਹ ਪਰੇਸ਼ਾਨੀਆਂ ਆਉਣਗੀਆਂ ਜਿਹੜੀਆਂ ਹੁਣ ਸਾਨੂੰ ਸਾਹਮਣੇ ਦਰਪੇਸ਼ ਹੋਈਆਂ ਸਾਨੂੰ ਵਿੱਚ ਰਹਿੰਦਿਆਂ ਸਮੇਂ। ਤੇ ਗੁਰੂ ਕਿਰਪਾ ਕਰੇ ਹੁਣ ਇਹਨਾਂ ਦਾ ਅਲੱਗ ਵਿਹੜਾ ਹੋਊਗਾ, ਇਸ ਪਾਸੇ ਅਲੱਗ ਬਿਲਡਿੰਗ ਹੋ ਜੂ। ਬੀਬੀਆਂ ਭੈਣਾਂ ਆਪਣੇ ਘਰ ਦੇ ਵਿੱਚ ਜਿਵੇਂ ਆਮ ਆਪਾਂ ਘਰਾਂ 'ਚ ਰਹਿੰਦੇ ਹਾਂ, 160 ਭੈਣਾਂ ਤੇ ਮਾਤਾਵਾਂ ਤੇ ਬੀਬੀਆਂ ਤੇ ਬੱਚੀਆਂ ਸਾਡੇ ਘਰ ਦੇ ਵਿੱਚ ਇਸ ਟਾਈਮ ਰਹਿ ਰਹੀਆਂ। ਤੇ ਉਹਨਾਂ 160 ਬੀਬੀਆਂ ਭੈਣਾਂ ਦਾ ਅਸੀਂ ਇੱਕ ਸੋਹਣਾ ਜਿਹਾ ਘਰ ਬਣਾ ਸਕੀਏ। ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ। ਸੰਗਤ ਨੂੰ ਵੀ ਬੇਨਤੀ ਆ, ਤੁਸੀਂ ਸਮਾਨ ਦੇ ਰੂਪ ਦੇ ਵਿੱਚ ਕਿਸੇ ਨੇ ਸਰੀਆ, ਕਿਸੇ ਨੇ ਇੱਟਾਂ, ਕਿਸੇ ਨੇ ਰੇਤਾ, ਕਿਸੇ ਨੇ ਬਜਰੀ, ਇਹ ਸਾਡੀ ਬੇਨਤੀ ਹੱਥ ਜੋੜ ਕੇ। ਤੇ ਰਣਜੀਤ ਸਿੰਘ ਸਾਡੇ ਠੇਕੇਦਾਰ ਸਾਹਿਬ ਨੇ, ਸਰਪੰਚ ਵੀ ਨੇ ਇੱਥੇ ਫੁੱਲਾਂ ਵਾਲ ਪਿੰਡ ਤੋਂ ਵੀਰ ਸਾਬਕਾ, ਤੇ ਹੁਣ ਸਾਡੇ ਸੁਪਨਿਆਂ ਦੇ ਘਰ ਦੀ ਇਸ ਬਿਲਡਿੰਗ ਜਿਹੜੀ ਨੂੰ ਪੁਰਾਣੀ ਨੂੰ ਵੀ ਇਹੀ ਕੰਪਲੀਟ ਕਰ ਰਹੇ ਨੇ, ਇਹਨਾਂ ਨੇ ਜ਼ਿੰਮੇਵਾਰੀ ਚੱਕੀ ਸੀ ਤੇ ਇਹ ਨਵੇਂ ਸੁਪਨਿਆਂ ਦੇ ਘਰ ਦੀ ਨਵੀਂ ਬਿਲਡਿੰਗ ਦਾ ਵੀ ਜਿਹੜਾ ਅਸੀਂ ਇਹ ਜ਼ਿੰਮਾ ਵਾ।
ਸਾਰੇ ਬੇਸਮੈਂਟ ਬਣਨਾ ਪਹਿਲਾਂ ਥੱਲੇ, ਫੇਰ ਉੱਤੇ ਮਾਈਆਂ ਵਾਸਤੇ ਬਣਨੀ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੰਡਿਆਇਆ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ ਪੈਂਦਾ, ਚੁੰਗਾ ਦੇ ਕੋਠੇ। ਤੇ ਬਾਈ ਹੁਣਾਂ ਦਾ ਧੰਨਵਾਦ ਆ, ਚੁੰਗਾ ਦੇ ਕੋਠੇ ਪਿੰਡ ਤੋਂ ਬਾਈ ਹੁਣੀ ਆਪਣੇ ਨਗਰ ਦੇ ਵਿੱਚੋਂ ਕਣਕ ਦੀ ਸੇਵਾ ਲੈ ਕੇ ਆਏ ਨੇ। ਬਾਈ ਹੁਣੀ 14-15 ਕੁਇੰਟਲ ਕਣਕ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਉਹਨਾਂ ਬਾਪੂ ਬਜ਼ੁਰਗਾਂ, ਉਹਨਾਂ ਮਾਵਾਂ ਬੱਚਿਆਂ ਵਾਸਤੇ ਉਹਨਾਂ ਦੇ ਮੂੰਹ 'ਚ ਦਾਣਾ ਪਾਉਣ ਨੂੰ ਲੈ ਕੇ ਆਏ ਨੇ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰੇ ਨਗਰ ਨਿਵਾਸੀਆਂ ਦਾ ਜਿਨ੍ਹਾਂ ਨੇ ਹਿੱਸਾ ਪਾਇਆ, ਸਾਰੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਇਹ ਆ ਗਿਆ ਜੀ ਆਪਣਾ ਮਨੁੱਖਤਾ ਦੀ ਸੇਵਾ ਦਾ ਬਾਈ ਘਰ, ਜਿੱਥੇ ਵਿਚਾਰੇ ਸੇਵਾ ਵਾਲੇ ਸਾਰੇ ਬਜ਼ੁਰਗ ਤੇ ਮਾਵਾਂ ਭੈਣਾਂ ਨੇ ਜਿੱਥੇ ਰਹਿੰਦੇ।
ਕੋਈ ਗੱਲ ਨਹੀਂ, ਆਪੇ ਬਣਾਉਣਾ ਆਪਾਂ ਹੁਣ ਬਾਕੀ ਉਹ ਸੈੱਟ ਚੱਕਿਆ ਹੋਣਾ ਉਧਰ ਆਪਾਂ
ਇੱਧਰ ਲੰਗਰ ਆ ਨਾ, ਲੰਗਰ ਚੱਲਦਾ ਉਰੇ।
ਇੱਥੇ ਵੀ ਜ਼ਿਆਦਾਤਰ ਬੰਦੇ ਦੇਖੇ ਆਉਂਦੇ ਨੇ,
ਆ ਇੱਥੇ ਲੰਗਰ ਆ ਜੀ, ਸਾਰੇ ਦੇਖੋ ਕਿਵੇਂ ਟੇਬਲ ਲਾ ਕੇ ਬਾਈਆਂ ਨੂੰ ਲੰਗਰ ਛਕਾਇਆ ਜਾਂਦਾ। ਦੇਖੋ ਸੇਵਾ 'ਚ ਹਿੱਸਾ ਪਾਓ ਵੀ, ਜੇ ਇਹੀ ਕਹਿੰਦੇ ਆ ਵੀ ਜਿੰਨੇ ਤੋਂ ਹੋ ਸਕਦਾ। ਸਾਰਾ ਏਸੀ ਸਿਸਟਮ ਦੇਖੋ ਲੱਗਿਆ ਹੋਇਆ। ਸਾਡੇ ਘਰਾਂ ਦੇ ਸੀ ਉਪਰਾਲਾ ਕੀਤਾ ਛੋਟਾ ਜਿਹਾ ਸਾਰਿਆਂ ਨੇ, ਤੇ ਮਹਾਰਾਜ ਨੇ ਜਿਹਾ ਹੱਥ ਫੜਿਆ, ਕਿਰਪਾ ਹੋਈ, ਗਾਹਾਂ ਵਧੇ ਤਾਂ ਇੱਥੇ ਤੱਕ ਅਸੀਂ ਆਏ। ਇਹ ਹਸਪੀਟਲ ਆ ਗਿਆ ਅੰਦਰ। ਇਹ ਇੱਧਰ ਹਸਪੀਟਲ ਆ ਸਾਰਾ, ਇੱਥੇ ਮਰੀਜ਼ਾਂ ਦੀ ਦੇਖ ਰੇਖ ਜਿੰਨੀ ਕਰਦੇ ਆ ਇੱਥੇ ਹੁੰਦੀ ਆ। ਤੇ ਮਾਈਆਂ ਨੂੰ ਲੰਗਰ ਛਕਾਇਆ ਜਾਂਦਾ ਵਿਚਾਰੀਆਂ ਨੂੰ। ਇੱਥੇ ਮਾਈਆਂ ਦਾ ਰਿਹਾਇਸ਼ ਆ ਗਿਆ। ਆਹਾ ਦੇਖੋ ਬਹੁਤ ਸੋਹਣਾ ਹੋਇਆ ਹੋਇਆ ਬਾਈ।
ਤੇ ਤਿੰਨ ਮੈਰਿਡ ਸੀਗੀ। ਹਾਂ, ਪਹਿਲਾਂ ਆਹੀ ਏਰੀਆ ਸੀਗਾ ਜਿਵੇਂ ਕਿ ਟਾਇਲ ਲੱਗੇ ਸੀਗੇ। ਇਹ ਤਾਂ ਨਵੀਂ ਬਿਲਡਿੰਗ ਏਰੀਆ ਬਣੀ ਇੱਥੇ ਮੰਦਰ ਹੋਰ ਦੇ ਨਾਲ ਨਾਲ ਰੱਖੇ ਹੋਏ ਸੀਗੇ।
ਆਉਂਦਾ ਉਹ ਪਿੱਛੇ।
ਹੋਰ ਵੀ ਠੀਕ ਹੈ?
ਉੱਪਰ ਭਾਰ ਆਇਆ ਨਾ, ਬਾਕੀ ਸਾਰਾ ਫਿਰ ਇਹ ਵਿਹੜਾ ਬਣ ਜਾਣਾ ਮਤਲਬ ਸਾਰਾ, ਜਦੋਂ ਉੱਪਰ ਪੂਰਾ ਕੰਪਲੀਟ ਹੋ ਗਿਆ। ਬਸ ਥੋੜਾ ਕੰਮ ਰਹਿ ਗਿਆ, ਮਰੀਜ਼ ਉੱਪਰ ਸ਼ਿਫਟ ਕਰਤੇ ਸੀਗੇ ਸਾਰਾ। ਬਾਕੀ ਫਿਰ ਟੈਂਪਰੇਰੀ ਵਾਸਤੇ ਜੀ ਮੱਝਾਂ ਦਾ ਪੁਰਾਣਾ ਸੀਗਾ ਸਾਰਾ ਟੈਂਟ ਸੀ।
ਹਨੇਰੇ 'ਚ ਹੀ ਬੈਠੇ ਸੀ ਆਪਾਂ ਤਾਂ।
ਆਪਾਂ ਦੇਖਦੇ ਆਏ ਫੋਨ ਤੇ ਰੋਜ਼ ਇਹਦੀ ਵੀਡੀਓ।
ਹਾਂ, ਬਸ ਇੱਕ ਜਾਕੀ ਸੀ, ਡਰਦੇ ਹੀ ਨਹੀਂ ਸੀ ਮੂਹਰੇ ਕੋਈ, ਤਾਂ ਐ ਸੀ ਵੀ ਕੋਈ ਖਣੀ ਕੀ ਕਹਿ ਦੂ, ਕਿ ਸਭ ਨੇ ਹੱਸ ਹੱਸ ਕੇ ਕਣਕ ਦਿੱਤੀ ਆਪਾਂ ਨੂੰ। ਚਲੋ ਜੀ, ਚੱਲੀ ਸੰਗਤ।